ਜੀ, ਸਫੀਸ਼ੀਐਂਟ ਹੈ। ਹੁਣ ਇਹਨਾਂ ਨਿਸ਼ਾਨਾਂ ਨੂੰ ਆਪਾਂ ਦੂਜੇ ਪਾਸੇ ਵੀ ਲਗਾਵਾਂਗੇ। ਮੇਰਾ ਤਰੀਕਾ ਇਹ ਹੈ ਜੀ, ਹਰੇਕ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ, ਪਰ ਮੈਂ ਸ਼ੁਰੂ ਤੋਂ ਇੱਦਾਂ ਹੀ ਨਿਸ਼ਾਨ ਲਗਾਉਂਦੀ ਹਾਂ। ਜੇ ਤੁਸੀਂ ਇਸ ਤਰੀਕੇ ਨਾਲ ਨਿਸ਼ਾਨ ਲਗਾਉਣਾ ਚਾਹੁੰਦੇ ਹੋ ਤਾਂ ਲਗਾ ਸਕਦੇ ਹੋ, ਪਰ ਜ਼ਿੰਮੇਵਾਰੀ ਤੁਹਾਡੀ ਆਪਣੀ ਹੈ ਵੀ ਕਿਤੇ ਤੁਸੀਂ ਆਪਣਾ ਕੋਈ ਸੂਟ ਨਾ ਫਾੜ ਲਿਓ ਜਿੱਥੇ ਤੁਸੀਂ ਨਿਸ਼ਾਨ ਲਾਉਣੇ ਨੇ, ਕਿਉਂਕਿ ਮੈਨੂੰ ਤਾਂ ਹੁਣ ਇੰਨਾ ਟਾਈਮ ਹੋ ਗਿਆ ਇਹ ਕੰਮ ਕਰਦੇ ਨੂੰ, ਤਾਂ ਮੈਂ ਤਾਂ ਫੁੱਲ ਟ੍ਰੇਨਡ ਹਾਂ ਜੀ ਇਸ ਕੰਮ 'ਚ। ਇੱਦਾਂ ਨਿਸ਼ਾਨ ਲਾਉਣ ਨਾਲ ਨਿਸ਼ਾਨ ਦੂਜੇ ਪਾਸੇ ਚਲੇ ਜਾਣਗੇ। ਆਹ ਲਓ ਜੀ, ਹੁਣ ਤੁਹਾਨੂੰ ਦਿਖਾਉਂਦੇ ਵੀ ਦੂਜੇ ਪਾਸੇ ਨਿਸ਼ਾਨ ਚਲੇ ਗਏ ਹੋਣਗੇ। ਆਹ ਲਓ ਜੀ, ਇਹਦੇ ਵਿੱਚ ਆਹ ਦੇਖੋ ਜੀ, ਇੱਥੇ ਆ ਗਿਆ ਆਪਣਾ ਹਿੱਪ ਦਾ ਨਿਸ਼ਾਨ, ਠੀਕ ਹੈ ਜੀ। ਇੱਥੇ ਆ ਗਿਆ ਆਪਣਾ ਕਮਰ ਦਾ ਨਿਸ਼ਾਨ, ਇੱਥੇ ਆ ਗਿਆ ਆਪਣੀ ਚੈਸਟ ਦਾ ਨਿਸ਼ਾਨ। ਸਾਰੇ ਨਿਸ਼ਾਨ ਐਦਾਂ ਹੀ ਇੱਥੇ ਆ ਗਏ। ਆਹ ਦੇਖੋ ਜੀ, ਇੱਥੇ ਆਹ ਵਾਲਾ ਨਿਸ਼ਾਨ, ਇੱਥੇ ਆਹ ਵਾਲਾ ਨਿਸ਼ਾਨ, ਇੱਥੇ plates ਦੇ ਨਿਸ਼ਾਨ, ਇੱਥੇ ਵੀ plates ਦੇ ਨਿਸ਼ਾਨ। ਇਹ ਸਾਰੇ ਨਿਸ਼ਾਨ ਆਪਣੇ ਲੱਗ ਚੁੱਕੇ ਨੇ। ਇਸੇ ਤਰ੍ਹਾਂ ਬੈਕ ਨੈਕ ਦੀ ਕਟਿੰਗ ਕਰਾਂਗੇ ਹੁਣ।
ਮੈਂ ਵੀ ਚੱਲ ਜਾਣਾ।
ਸਵਾ ਦੋ ਇੰਚ ਬੈਕ ਨੈਕ ਦੀ ਚੌੜਾਈ ਰੱਖੀ ਹੈ ਜੀ, ਛੇ ਇੰਚ ਲੰਬਾਈ ਤੇ ਸਵਾ ਦੋ ਹੀ ਇੱਧਰ ਨੂੰ। ਹੁਣ ਇਹਦੇ 'ਚ ਗੁਲਾਈ ਪਾ ਦਾਂਗੇ। ਗੁਲਾਈ ਪਾ ਕੇ ਹੁਣ ਇਹਦੀ ਕਰ ਦਾਂਗੇ ਕਟਿੰਗ। ਇਹ ਹੋ ਗਿਆ ਆਪਣਾ ਬੈਕ ਨੈਕ ਕਟਿੰਗ। ਹਾਂਜੀ, ਇਹ ਆਪਣਾ ਹੁਣ ਜਿਹੜਾ ਕਿ ਸ਼ਰਟ ਦੀ ਕਟਿੰਗ ਹੋ ਚੁੱਕੀ ਹੈ ਤੇ ਉਮੀਦ ਹੈ ਤੁਹਾਨੂੰ ਵਧੀਆ ਲੱਗਿਆ ਹੋਊਗਾ। Thank you so much.